ਤੁ ਕਹੋ ਤਲ ਗੁਰ ਸੇਵਿਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰ ਕਹ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਤੋ ਤੁਝ ਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਇਹ ਜਾਗੇ ਮੀਤਨ ਦੇਖਿਓ ਕੋਈ ਸਗਲ ਜਗਤ ਆਪੋਨਾ ਸੁਖ ਲਾਗੇਉ ਦੁਖ ਮੈਂ ਸੰਗਨ ਹੋਈ ਇਹ ਜਾਗੇ ਮੀਤਨ ਦੇਖੇ ਕੋਈ ਸਗਲ ਜਗਤ ਆਪਣਾ ਸੋਖ ਕੈ ਲੱਗੇ ਉਹ ਦੁੱਖ ਮੈਂ ਸੰਗ ਨ ਹੋਈ ਰਹਾ ਉਹ ਬਾਰਾਮੀਤ ਪੁੱਤ ਸੰਬੰਦੀ ਸਗਰੇ ਧਨ ਸੋ ਲੱਗੇ ਯਾਬਹੀ ਨਿਰ ਧਨ ਦੇਖਿਓ ਨਰਕੋ ਸੰਗੁ ਸਾਡੇ ਸਭ ਭਾਗੇ ਕਹੋ ਕਹਾ ਇਆ ਮਾਨ ਬੋਰੇ ਕਉ ਇਨਸੇਓ ਨੇਹੋ ਲਗਾਇਓ ਦਿਨਨਾਥ ਸਗਲ ਭੰਜਨ ਜਸ ਤਾ ਕੋ ਬਿਸਰਾਇਓ ਸੁਵਾਨ ਪੂਸ਼ ਜਿਉ ਪਾਇਓ ਨ ਸੁਦਾ ਬਹੁਤ ਯਤਨ ਮੈਂ ਕੀਨਾ ਨਾਨਕ ਲਾਜ ਬਿਰਦ ਕੀ ਰੱਖੋ ਨਾਮ ਤੁਹਾਰੋ ਲੀਨਾ ਸੁਆਨ ਪੂਛ ਜਿਉ ਪਾਇਓ ਨ ਸੁਦਦਾ ਬਹੁਤ ਯਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰੱਖੋ ਨਾਮ ਤੁਹਾਰੋ ਲਿੰਗੋ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਨਾਵਾ ਇਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪੋ ਨਾ ਸੁਖੇ ਲਾਗਿਓ ਦੁਖ ਮ ਸੰਗ ਨ ਹੋਈ